ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈਗਾ ਜੀ ਸ਼ੁੱਕਰਵਾਰ। ਰਾਤੀ ਆਪਣੇ ਮੀਂਹ ਪਿਆ ਜੀ, ਥੋੜ੍ਹਾ ਜਿਹਾ ਮੀਂਹ। ਦੇਖੋ ਜੀ, ਤੁਹਾਡੇ ਕਿੰਨਾ ਕੁ ਮੀਂਹ ਪਿਆ, ਸਾਨੂੰ ਵੀ ਦੱਸਿਓ ਕਮੈਂਟ ਬਾਕਸ ਵਿੱਚ ਜਾ ਕੇ। ਤੇ ਲਓ ਜੀ, ਸਾਹਮਣੇ ਇੱਧਰ ਬਿਲਡਿੰਗ ਹੋ ਚੱਲੀ ਜੀ ਰੈਡੀ, ਇੱਧਰੋਂ ਆਪਣਾ ਹੋ ਜਾਣਾ ਜੀ ਬੰਦ। ਲਓ ਜੀ, ਇੱਧਰ ਇਹਦੇ ਪਾਪਾ ਚੱਲੇ ਨੇ ਜੀ ਡਿਊਟੀ ਤੇ ਬਾਬਾ ਜੀ ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਅੱਜ ਗੱਡੀ ਲੈ ਕੇ ਜਾਣਗੇ ਜੀ। ਰਸਤੇ ਦੇ ਵਿੱਚ ਚਿੱਕੜ ਹੁੰਦਾ ਹੈ ਜੀ, ਕਿਉਂਕਿ ਸੜਕਾਂ ਦੇ ਵਿੱਚ ਲੋਕੀ ਜਦੋਂ ਨਾਲ ਦੀ ਕ੍ਰਾਸ ਕਰਦੇ ਆ ਨਾ, ਪਤਾ ਨਹੀਂ ਲੱਗਦਾ। ਤੇ ਬਾਕੀ ਬਾਰਿਸ਼ ਦਾ ਨਹੀਂ ਪਤਾ, ਦਿਨ ਵਿੱਚ ਵੀ ਸ਼ਾਇਦ ਹੋਵੇ। ਬੱਦਲ ਤਾਂ ਥੋੜ੍ਹਾ ਜਿਹਾ ਹੈ, ਸਵੇਰੇ ਸਵੇਰੇ ਸੂਰਜ ਆਪਣੇ ਨਿਕਲਿਆ ਆਇਆ ਥੋੜ੍ਹਾ ਜਿਹਾ। ਬਾਕੀ ਦੇਖਦੇ ਹਾਂ ਜੀ ਸਾਰਾ ਦਿਨ ਦਾ ਕੀ ਮਾਹੌਲ ਬਣਦਾ। ਤੇ ਲਓ, ਉੱਪਰ ਜਾ ਕੇ ਚੈੱਕ ਕਰਾਤਾ ਤੁਹਾਨੂੰ ਜੀ। ਦੇਖੋ, ਸਾਡੇ ਬੱਦਲ ਅਜੇ ਵੀ ਹੈਗਾ ਏ। ਸਵੇਰੇ ਸਵੇਰੇ ਦਾ ਟਾਈਮ ਹੈ ਜੀ, 8, 8:30 ਵਜੇ ਦਾ ਟਾਈਮ ਹੈ ਜੀ। ਤੇ ਲਓ ਜੀ, ਇੰਨਾ ਕੁ ਆਪਣੇ ਬੱਦਲ ਹੋਇਆ ਵਾ। ਤੇ ਮਿਲਦੇ ਆ ਫਿਰ ਸਾਰਾ ਦਿਨ ਦੇ ਦੁਪਹਿਰ ਦੇ। ਇੱਕ ਜ਼ਰੂਰੀ ਤੁਹਾਡੇ ਨਾਲ ਇਨਫੋਰਮੇਸ਼ਨ ਦੇਣੀ ਹੈ ਜੀ। ਤੇ ਮੇਰੇ ਨਾਲ ਦੁਪਹਿਰ ਤੱਕ ਸਾਰੇ ਵੀਡੀਓ ਦੇ ਵਿੱਚ ਬਣੇ ਰਹੋ ਤੇ ਜੁੜੇ ਜ਼ਰੂਰ ਰਹੋ। ਜ਼ਰੂਰੀ ਇਨਫੋਰਮੇਸ਼ਨ ਦੇਣੀ ਹੈ ਜੀ, ਬਹੁਤ ਜ਼ਿਆਦਾ ਵਧੀਆ, ਬਹੁਤ ਵਧੀਆ ਗੁੱਡ ਨਿਊਜ਼ ਦੇਣੀ ਹੈ ਜੀ, ਇਸ ਕਰਕੇ। ਇੱਧਰ ਆ ਗਿਆ ਜੀ ਬੇਟੀ ਦਾ ਪੈਨ ਕਾਰਡ। ਲਓ ਜੀ, ਇਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜੀ, ਕਿਉਂਕਿ ਬੜੀ ਖੁਸ਼ੀ ਦੀ ਗੱਲ ਹੈ ਜੀ, ਬੇਟੀ ਦਾ ਪੈਨ ਕਾਰਡ ਆਇਆ। ਕਾਫੀ ਟਾਈਮ ਤੋਂ ਵੇਟ ਸੀਗੀ ਇਹਦੀ ਤੇ ਫਾਈਨਲੀ ਆ ਗਿਆ। ਬੇਟੀ ਨੂੰ ਹੁਣ ਕਰਾਉਂਦੇ ਆ ਜੀ ਓਪਨ। ਤੇ ਇਹ ਵੀ ਖੁਸ਼ੀ ਬਹੁਤ ਸੀਗੀ, ਕਿਉਂਕਿ ਇਹਦਾ ਨਵਾਂ ਅਕਾਊਂਟ ਹੁਣ 18 ਪਲੱਸ ਹੋ ਕੇ ਫਿਰ ਹੁਣ ਨਵਾਂ ਅਕਾਊਂਟ ਖੁੱਲ੍ਹਿਆ ਇਹਦਾ। ਆਪਾਂ ਨੇ ਆਧਾਰ ਕਾਰਡ ਵੀ ਨਾਲ ਨਾਲ ਅਪਲਾਈ ਕਰਤਾ। ਤੇ ਫਿਰ ਹੁਣ ਬੱਚਿਆਂ ਨੂੰ ਤੁਹਾਨੂੰ ਪਤਾ ਜ਼ਰੂਰੀ ਹੁੰਦੀਆਂ ਜੀ ਚੀਜ਼ਾਂ ਇਹ। ਬਹੁਤ ਟਾਈਮ ਤੋਂ ਵੇਟ ਕਰਦੇ ਸੀਗੇ, ਨਹੀਂ ਬਣਿਆ ਸੀਗਾ ਤੇ ਹੁਣ ਫਾਈਨਲੀ ਬਣ ਕੇ ਆ ਗਿਆ। ਸਾਡਾ ਥੋੜ੍ਹਾ ਜਿਹਾ ਚੱਕਰ ਸੀਗਾ ਇਹਦਾ ਵੀ ਆਪਣਾ ਉੱਥੋਂ ਟਰਾਂਸਫਰ ਦਾ, ਆਧਾਰ ਕਾਰਡ 'ਤੇ ਥੋੜ੍ਹਾ ਜਿਹਾ ਉਹ ਨਹੀਂ ਸੀ ਆ ਰਿਹਾ ਆਪਣਾ ਸਹੀ। ਤੇ ਲਓ ਜੀ, ਇੱਧਰ ਹੋ ਗਿਆ ਦੁਪਹਿਰ ਦਾ ਟਾਈਮ, ਕੱਪੜੇ ਆਪਾਂ ਨੇ ਧੋ ਲਏ, ਸੁੱਕਣੇ ਪਾਤੇ। ਮੈਂ ਕਿਹਾ ਤੁਹਾਡੇ ਨਾਲ ਇਹ ਵੀ ਸ਼ੇਅਰ ਕਰ ਦੇਵਾਂ। ਸਾਰਾ ਸੁੱਕ ਗਿਆ ਜੀ, ਦੁਪਹਿਰ ਦਾ ਹੋ ਗਿਆ ਟਾਈਮ ਤੇ ਵਧੀਆ ਹੋ ਗਿਆ ਜੀ, ਸਾਫ਼ ਸੁਥਰਾ ਹੋ ਗਿਆ ਸਾਰਾ। ਵਿਊ ਦੇਖੋ ਕਿੰਨਾ ਕਲੀਨ ਹੋ ਗਿਆ। ਉਸ ਤੋਂ ਬਾਅਦ ਬਾਰਿਸ਼ ਹੋਈ ਨਹੀਂ ਹੈ ਜੀ। ਤੇ ਲਓ ਜੀ, ਜ਼ਰੂਰੀ ਜ਼ਰੂਰੀ ਇਨਫੋਰਮੇਸ਼ਨ ਆਪਾਂ ਥੱਲੇ ਜਾ ਕੇ ਦਿੰਦੇ ਹਾਂ ਜੀ। ਪਹਿਲਾਂ ਤੁਸੀਂ ਉੱਪਰ ਦਾ ਵਿਊ ਚੈੱਕ ਕਰੋ। ਬਹੁਤ ਵਧੀਆ ਮਾਹੌਲ ਹੈ ਜੀ, ਬਹੁਤ ਸੋਹਣਾ ਮਾਹੌਲ ਹੈ, ਸਾਫ਼ ਸੁਥਰਾ ਮਾਹੌਲ ਹੈ ਜੀ ਆਪਣਾ। ਤੇ ਲਓ ਜੀ, ਹੁਣ ਆਪਾਂ ਚੱਲਦੇ ਹਾਂ ਜੀ ਥੱਲੇ ਨੂੰ। ਇੱਧਰ ਦੇਖੋ ਜੀ, ਬੱਚੇ ਵੀ ਸਾਹਮਣੇ ਖੇਡ ਰਹੇ ਨੇ ਤੇ ਬੱਚੇ ਅੱਜ ਸਕੂਲ ਨਹੀਂ ਗਏ ਛੋਟੇ ਛੋਟੇ। ਤੇ ਉੱਪਰ ਦੇਖੋ, ਥੋੜ੍ਹਾ ਥੋੜ੍ਹਾ ਬੱਦਲ ਅਜੇ ਵੀ ਹੈਗਾ, ਚਲੋ ਸ਼ਾਮ ਤੱਕ ਦੇਖਦੇ ਹਾਂ ਜੀ। ਤੇ ਇੱਧਰ ਸਾਡੇ ਗਮਲੇ ਦੁਬਾਰੇ ਫੇਰ ਫੁੱਟ ਗਏ ਜੀ, ਨਵੀਆਂ ਨਵੀਆਂ ਕਲਮਾਂ ਆ ਗਈਆਂ, ਵਧੀਆ ਲੱਗਦੀਆਂ ਜੀ ਇਹ। ਹੁਣ ਇਹਦੀ ਗੁਡਾਈ ਵਗੈਰਾ ਕਰਾਂਗੇ, ਉਹ ਵੀ ਤੁਹਾਡੇ ਨਾਲ ਵੀਡੀਓ ਸਾਂਝੀ ਕਰੂੰਗੀ ਜੀ ਮੈਂ। ਸਾਰਾ ਕੁਛ ਵੀਡੀਓ ਦੇ ਵਿੱਚ ਬਣੇ ਰਿਹਾ ਕਰੋ ਜੀ, ਬਸ ਲਾਈਕ ਤੇ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਆਪਾਂ ਆ ਗਏ ਜੀ ਥੱਲੇ, ਘਰ ਦਾ ਵਿਊ ਚੈੱਕ ਕਰੋ। ਤੇ ਲਓ ਜੀ, ਹੁਣ ਆਪਾਂ ਦਿੰਦੇ ਹਾਂ ਤੁਹਾਨੂੰ ਇੱਕ ਜ਼ਰੂਰੀ ਇਨਫੋਰਮੇਸ਼ਨ। ਤੇ ਮੈਂ ਆਪਣਾ ਸਟੈਂਡ ਵਗੈਰਾ ਲਗਾ ਕੇ ਤੇ ਹੁਣ ਆਪਾਂ ਬਹਿ ਕੇ ਤੁਹਾਨੂੰ ਦਿੰਦੇ ਹਾਂ ਜ਼ਰੂਰੀ ਇਨਫੋਰਮੇਸ਼ਨ ਜੀ। ਤੇ ਲਓ ਜੀ, ਹੋ ਗਿਆ ਦੁਪਹਿਰ ਦਾ ਟਾਈਮ, ਆਪਾਂ ਨੇ ਕੰਮ ਕਾਰ ਸਾਰਾ ਨਿਬੇੜ ਲਿਆ। ਤੁਹਾਨੂੰ ਪਤਾ ਆਪਾਂ ਨੇ ਸਾਰਾ ਤੁਹਾਨੂੰ ਘਰ ਦਾ ਵਿਊ ਵਗੈਰਾ ਦਿੱਤਾ ਜੀ। ਸਾਰੇ ਆਪਾਂ ਨੇ ਕੰਮ ਕਾਰ ਕਰ ਲਏ ਨੇ ਤੇ ਮੈਂ ਤੁਹਾਡੇ ਨਾਲ ਇੱਕ ਖਾਸ ਜਾਣਕਾਰੀ ਸ਼ੇਅਰ ਕਰਨ ਲੱਗੀ ਹਾਂ ਜੀ। ਤੁਹਾਡੀ ਬਦੌਲਤ ਜੀ, ਮੈਂ ਪਹਿਲੀ ਵਾਰੀ ਜ਼ਿੰਦਗੀ ਦੇ ਵਿੱਚ ਲਾਈਵ ਆਉਣਾ ਹੈ ਜੀ, ਤੇ ਮੈਂ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਲਾਈਵ ਆਉਣਾ, ਆਪਾਂ ਨੇ ਸ਼੍ਰੀ ਅਖੰਡ ਪਾਠ ਸਾਹਿਬ ਕਰਵਾਉਣਾ ਹੈ ਜੀ। ਉੱਥੇ ਜਾ ਕੇ ਮੈਂ ਤੁਹਾਡੇ ਨਾਲ ਲਾਈਵ ਹੋਊਂਗੀ, ਜੇਕਰ ਬਾਬਾ ਜੀ ਦੀ ਇਜਾਜ਼ਤ ਹੋਈ ਤੇ ਆਪਾਂ ਲਾਈਵ ਹੋਵਾਂਗੇ। 3 ਦਿਨ ਦਾ ਅਖੰਡ ਪਾਠ ਹੈ ਜੀ, 3 ਦਿਨਾਂ ਦੇ ਵਿੱਚ ਹੀ, 3 ਦਿਨ ਹੀ ਲਾਈਵ ਹੋਊਂਗੀ ਜੀ। ਜਿਸ ਦਿਨ ਆਰੰਭਤਾ ਹੋਊਗੀ ਜੀ, ਉਸ ਦਿਨ ਵੀ ਲਾਈਵ ਹੋਊਂਗੀ, ਤੇ ਸੈਕਿੰਡ ਡੇ ਹੋਊਗਾ ਜੀ ਆਪਣਾ ਮੱਧ ਦਾ ਭੋਗ, ਉਦੋਂ ਵੀ ਲਾਈਵ ਹੋਊਂਗੀ ਜੀ। ਤੇ ਤੀਜੇ ਦਿਨ ਫਿਰ ਭੋਗ ਦੇ ਟਾਈਮ ਤਾਂ ਫਿਰ ਲਾਈਵ ਚਲੋ ਸਾਰਾ ਦਿਨ ਬਣੇਗਾ ਹੀ, ਜਿੰਨਾ ਮੇਰੇ ਤੇ ਹੋ ਸਕਿਆ ਮੈਂ ਓਨਾ ਟਾਈਮ ਤੱਕ ਲਾਈਵ ਹੋਊਂਗੀ ਜੀ। ਤੇ ਪਲੀਜ਼ ਸਾਰੇ ਜਣੇ ਜੁੜੇ ਰਹੋ ਤੇ ਮੇਰੇ ਨਾਲ ਨਾਲ ਤੁਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਿਓ ਜੀ। ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਜਾਣਾ ਹੈ ਜੀ, ਉਹ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਮੈਂ ਦਰਸ਼ਨ ਕਰਵਾਉਂਗੀ। ਬਹੁਤ ਹੀ ਵਧੀਆ ਗੁਰਦੁਆਰਾ ਸਾਹਿਬ ਹੈ ਜੀ, ਬਹੁਤ ਹੀ ਅਹਿਮ ਗੁਰਦੁਆਰਾ ਸਾਹਿਬ ਹੈ ਜੀ। ਤੇ ਆਪਾਂ ਨੇ ਉਸ ਗੁਰਦੁਆਰਾ ਸਾਹਿਬ ਦੇ ਵਿੱਚ ਮੇਰੀ ਭਾਬੀ ਜੀ ਨੇ ਅਖੰਡ ਪਾਠ ਸੁੱਖਿਆ ਸੀਗਾ ਵੀ ਬੇਟੇ ਦੇ ਬਾਹਰ ਜਾਣ ਤੋਂ ਬਾਅਦ ਜਦੋਂ ਕੰਮਕਾਰ ਦਾ ਆਪਾਂ ਨੂੰ ਥੋੜ੍ਹਾ ਜਿਹਾ ਪ੍ਰੋਬਲਮ ਹੋ ਗਈ ਸੀਗੀ, ਇਸ ਕਰਕੇ ਮੈਂ ਤੁਹਾਡੇ ਨਾਲ ਰਿਐਲਿਟੀ ਸ਼ੇਅਰ ਕਰਦੀ ਹਾਂ ਜੀ ਆਪਣੀ, ਜੋ ਵੀ ਰਿਐਲਿਟੀ ਹੈ, ਕਿਉਂਕਿ ਭਾਬੀ ਨੇ ਸੁੱਖਿਆ ਸੀਗਾ ਕਿ ਵੀ ਆਪਾਂ ਪਾਠ ਕਰਵਾਉਂਗੇ ਬਾਬਾ ਜੀ ਤੇ ਦੇ ਚਰਨਾਂ ਦਾ ਓਟ ਆਸਰਾ ਲੈ ਕੇ ਕਿਹਾ ਸੀ ਵੀ ਉਹਨੂੰ ਕੰਮਕਾਰ ਮਿਲ ਜਵੇ ਬੱਚੇ ਨੂੰ। ਤੇ ਕੰਮਕਾਰ ਵਗੈਰਾ ਚਲੋ ਆਪਾਂ ਦੀ ਮਹਾਰਾਜ ਦੀ ਕਿਰਪਾ ਹੋਈ, ਥੋੜ੍ਹਾ ਬਹੁਤ ਮਿਲਿਆ ਹੈ ਜੀ। ਜਿੰਨਾ ਵੀ ਮਿਲਿਆ ਆਪਾਂ ਤੁਹਾਡੇ ਨਾਲ ਸ਼ੇਅਰ ਕੀਤਾ। ਤੁਹਾਨੂੰ ਮੈਂ ਦੱਸਿਆ ਸੀਗਾ ਕਿ ਵੀ ਬੇਟੇ ਨੂੰ ਥੋੜ੍ਹਾ ਬਹੁਤ ਕੰਮ ਕਾਰ ਤਾਂ ਚਲੋ ਮਹਾਰਾਜ ਦੀ ਕਿਰਪਾ ਹੋਈ ਹੈ ਜੀ। ਆਪਾਂ ਨੂੰ ਇਹ ਤਾਂ ਹੈ ਨਹੀਂ ਜੀ ਆਪਾਂ ਛੁਪਾ ਕੇ ਰੱਖੀਏ ਗੱਲਾਂ ਬਾਤਾਂ, ਕਿਉਂਕਿ ਤੁਸੀਂ ਵੀ ਮੇਰਾ ਪਰਿਵਾਰ ਹੈ ਜੀ। ਤੁਹਾਡੇ ਨਾਲ ਪਹਿਲੀ ਵਾਰੀ ਮੈਂ ਲਾਈਵ ਹੋਣਾ ਹੈ ਜੀ। ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਹਾਨੂੰ ਲਾਈਵ ਕਿੱਦਾਂ ਲੱਗਿਆ। ਤੇ ਮੇਰੇ ਜਿੰਨੀ ਅੱਜ ਦਿਨ ਮੇਰੇ ਲਈ ਉਹ ਹੈ ਜੀ, ਜਿੱਦਾਂ ਜਿਸ ਦਿਨ ਮੈਂ ਪਹਿਲੇ ਦਿਨ ਚੈਨਲ ਸਟਾਰਟ ਕੀਤਾ ਸੀਗਾ, ਮੈਂ ਤੁਹਾਡੇ ਓਟ ਆਸਰੇ ਨਾਲ ਸਟਾਰਟ ਕੀਤਾ ਸੀਗਾ, ਕਿਉਂਕਿ ਤੁਸੀਂ ਮੇਰੀ ਜ਼ਿੰਦਗੀ ਦੇ ਬਹੁਤ ਅਹਿਮ ਲੋਕ ਹੋ, ਜਿਨ੍ਹਾਂ ਨੂੰ ਮੈਂ ਜਾਣਦੀ ਨਹੀਂ, ਜਿਨ੍ਹਾਂ ਨੂੰ ਮੈਂ ਨਹੀਂ ਜਾਣਦੀ, ਜਿਹੜੇ ਮੈਨੂੰ ਵੀ ਨਹੀਂ ਜਾਣਦੇ ਜੀ। ਰਿਐਲਿਟੀ ਸਾਡੀ ਕੀ ਹੈ, ਤੁਸੀਂ ਸਿਰਫ ਮੈਂ ਤੁਹਾਨੂੰ ਆਪਣੇ ਚੈਨਲ ਦੇ ਜ਼ਰੀਏ ਮੈਂ ਤੁਹਾਨੂੰ ਦਿਸਦੀ ਹਾਂ ਥੋੜ੍ਹਾ ਬਹੁਤ ਜਿੰਨਾ ਵੀ ਮੈਨੂੰ ਆਉਂਦਾ ਹੈ ਜੀ। ਤੁਹਾਡੀ ਸਪੋਰਟ ਦੇ ਸਦਕਾ ਮੈਂ ਇੱਥੇ ਤੱਕ ਪਹੁੰਚੀ ਹਾਂ ਕਿ ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਲਾਈਵ ਹੋਣਾ ਹੈ ਜੀ। ਦੁਨੀਆ ਲਾਈਵ ਹੁੰਦੀ ਹੈ, ਇਹ ਵੀ ਇੱਕ ਸੁਪਨਾ ਹੁੰਦਾ ਹੈ, ਇੱਕ ਯੂਟਿਊਬਰ ਦਾ, ਇੱਕ ਵਲੌਗਰ ਦਾ ਸੁਪਨਾ ਹੁੰਦਾ ਹੈ ਜੀ ਕਿ ਵੀ ਲਾਈਵ ਹੋਣਾ ਹੈ। ਤੇ ਲਓ ਜੀ, ਆਪਾਂ ਫਿਰ ਹੋਊਂਗੇ ਜੀ ਲਾਈਵ, ਤੇ ਸਾਰੇ ਜਣੇ ਸਪੋਰਟ ਜ਼ਰੂਰ ਕਰਿਓ ਮੇਰਾ ਵੀਰ। ਮੇਰੀਆਂ ਭੈਣਾਂ ਨੂੰ ਮੈਂ ਬੇਨਤੀ ਹੈ ਜੀ, ਸਾਰੀਆਂ ਮੇਰੀਆਂ ਭੈਣਾਂ ਸਪੋਰਟ ਜ਼ਰੂਰ ਕਰਿਓ ਮੈਨੂੰ, ਕਿਉਂਕਿ ਬਹੁਤ ਵਧੀਆ ਲੱਗੂਗਾ ਜੀ ਜਦੋਂ ਤੁਹਾਡੇ ਕਮੈਂਟ ਆਉਣਗੇ। ਉਹ ਤੁਹਾਡੇ ਲਈ ਵੀ ਲਾਈਵ ਦੇ ਵਿੱਚ ਜੋ ਵੀ ਤੁਹਾਡੇ ਕਮੈਂਟ ਨੇ, ਨਾਲ ਦੀ ਨਾਲ ਤੁਹਾਡੇ ਰਿਪਲਾਈ ਵੀ ਜੇ ਹੋ ਸਕਿਆ ਤਾਂ ਆਪਾਂ ਕਰਾਂਗੇ। ਬਾਕੀ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਮੈਂ ਜ਼ਰੂਰ ਕਰਵਾਉਂਗੀ। ਤੇ ਕਿਹੜੇ ਗੁਰਦੁਆਰਾ ਸਾਹਿਬ 'ਚ ਜਾਣਾ, ਸਵੇਰੇ ਮੈਂ ਇੱਕ ਕਮਿਊਨਿਟੀ ਪੋਸਟ ਜ਼ਰੂਰ ਪਾ ਕੇ ਜਾਊਂਗੀ, ਕਿਹੜੇ ਗੁਰਦੁਆਰਾ ਸਾਹਿਬ ਚੱਲੇ, ਕਿੱਥੇ ਚੱਲੇ ਆ ਜੀ। ਜਿੰਨਾ ਕੁ ਵੀ ਹੋ ਸਕਿਆ ਮੈਂ ਤੁਹਾਡੇ ਨਾਲ ਇੱਕ ਪੋਸਟ ਜ਼ਰੂਰ ਸ਼ੇਅਰ ਕਰੂੰਗੀ ਜੀ। ਉਸ ਤੋਂ ਬਾਅਦ ਫਿਰ ਆਪਾਂ ਆਰੰਭਤਾ ਵੇਲੇ ਆਪਾਂ ਲਾਈਵ ਹੋਵਾਂਗੇ। ਵਧੀਆ ਲੱਗਿਆ ਤਾਂ ਲਾਈਕ ਜ਼ਰੂਰ ਕਰਕੇ ਜਾਇਆ ਕਰੋ ਜੀ, ਤੇ ਬਾਕੀ ਤੁਸੀਂ ਆਪਣੇ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਹੁਣ ਮੈਂ ਕਰਾਂ ਜੀ ਪੈਕਿੰਗ, ਕਿਉਂਕਿ ਪੈਕਿੰਗ ਕਰਨ ਵਾਲੀ ਪਈ ਹੈ ਜੀ, ਸਾਰਾ ਆਪਣਾ ਕੰਮ ਕਾਰ ਪਿਆ ਹੈ। ਤੇ ਮੈਂ ਉੱਪਰੋਂ ਕੱਪੜੇ ਵਗੈਰਾ ਉਤਾਰ ਲਿਆਵਾਂ ਸਾਰੇ। ਤੁਹਾਨੂੰ ਮੈਂ ਕੰਮ ਕਾਰ ਤੁਹਾਨੂੰ ਪਤਾ ਮੈਂ ਦਿਖਾਇਆ ਹੈ ਜੀ, ਮੈਂ ਕਿਆ ਕਿਆ ਕੀਤਾ ਅੱਜ ਸਾਰਾ ਦਿਨ। ਬਾਕੀ ਹੁਣ ਆਪਾਂ ਹੋਣ ਲੱਗੇ ਹਾਂ ਜੀ ਪੈਕਿੰਗ ਦੀ ਹੋਣ ਲੱਗੀ ਹੈ ਜੀ ਤਿਆਰੀ। ਮੈਂ ਤੁਹਾਨੂੰ ਦੱਸ ਦੂੰਗੀ ਜੀ ਕੀ ਕੀ ਪੈਕ ਕੀਤਾ ਆਪਾਂ ਨੇ, ਕੀ ਕੀ ਲੈ ਕੇ ਚੱਲੇ ਆ, ਕਿਉਂਕਿ 3 ਦਿਨ ਆਪਾਂ ਉੱਥੇ ਹੀ ਰਹਿਣਾ ਹੈ ਜੀ। ਉੱਥੇ ਹੀ ਜੀ ਆਪਣੇ ਨਾਲ ਹੈਗਾ ਜੀ ਰਿਹਾਇਸ਼ ਆਪਣੀ, ਤੇ ਉੱਥੇ ਹੀ ਆਪਾਂ ਨੇ ਰਹਿਣਾ ਹੈ ਜੀ 3 ਦਿਨਾਂ ਤੱਕ। ਤੇ ਘਰ ਨੂੰ ਆਪਾਂ ਲਾ ਕੇ ਜਾਵਾਂਗੇ ਜੀ ਤਾਲਾ, ਤੇ ਬਾਬਾ ਜੀ ਮਿਹਰ ਕਰਨ, ਬਾਬਾ ਜੀ ਆਪਣਾ ਓਟ ਆਸਰਾ ਬਣਾਈ ਰੱਖਣ। ਤੇ ਫਿਰ ਚਲੋ, ਫਿਰ ਹੁਣ ਮੈਂ ਪੈਕਿੰਗ ਕਰਦੀ, ਮੈਂ ਤੁਹਾਨੂੰ ਦੱਸ ਦੂੰਗੀ ਜੀ ਮੈਂ ਕੀ ਕੀ ਪੈਕ ਕੀਤਾ। ਤੇ ਸਾਰਾ ਦਿਨ ਦਾ ਵਲੌਗ ਤੁਹਾਡੇ ਨਾਲ ਇਹੀ ਸੀਗਾ। ਤੇ 3 ਦਿਨ ਆਪਾਂ ਲਾਈਵ ਚੱਲਾਂਗੇ, ਉਸ ਤੋਂ ਬਾਅਦ ਫਿਰ ਆਪਣੀ ਡੇਲੀ ਰੂਟੀਨ ਆਪਣੀ ਚੱਲੇਗੀ ਚੱਲੇਗੀ। ਤੇ ਲਓ ਜੀ, ਫਿਰ ਆਪਾਂ ਕਰਦੇ ਹਾਂ ਜੀ ਹੁਣ ਸਟਾਰਟ। ਤੇ ਲਓ ਜੀ, ਇੱਧਰ ਆਪਾਂ ਨੇ ਕਰਤੀ ਸ਼ੁਰੂ ਪੈਕਿੰਗ। ਸਭ ਤੋਂ ਪਹਿਲਾਂ ਬੇਟੀ ਦੇ ਕੱਪੜੇ ਪਾਉਂਦੇ ਹਾਂ ਜੀ ਆਪਾਂ ਵਿੱਚ, ਤੇ ਦੋ ਦੋ ਤਿੰਨ ਤਿੰਨ ਸੈੱਟ ਆਪਾਂ ਨੂੰ ਜ਼ਰੂਰ ਚਾਹੀਦੇ ਕੱਪੜਿਆਂ ਦੇ। ਉਹ ਸੂਟ ਮੈਂ ਸਾਈਡ ਤੇ ਰੱਖਤਾ ਆਪਣਾ, ਤੇ ਇੱਧਰ ਮੇਰੇ ਸੂਟ ਵੀ ਨੇ। ਆਪਾਂ ਨੇ ਨਵੇਂ ਸੂਟ ਕੋਈ ਨਹੀਂ ਜੀ ਸਿਲਾਏ, ਕਿਉਂਕਿ ਮਹਾਰਾਜ ਦੇ ਆਪਾਂ ਨੇ ਚਰਨਾਂ ਦੇ ਵਿੱਚ ਜਾਣਾ ਜੀ ਮੱਥਾ ਟੇਕਣ ਵਾਸਤੇ। ਉੱਥੇ ਕੋਈ ਜ਼ਰੂਰੀ ਨਹੀਂ ਹੈ ਜੀ ਆਪਾਂ ਨੇ, ਹੈ ਨਾ, ਨਵੇਂ ਕੱਪੜੇ ਹਰੇਕ ਵਾਰੀ ਪਾ ਕੇ ਜਾਣੇ ਨੇ। ਤੇ ਵੈਸੇ ਵੀ ਠੰਡ ਜੀ ਹੈਗੀ ਹੈ ਜੀ ਹੁਣ, ਥੋੜ੍ਹਾ ਜਿਹਾ ਮੌਸਮ ਐਸਾ ਹੀ ਹੈ ਜੀ। ਤੇ ਲਓ ਜੀ, ਇਨਫੋਰਮੇਸ਼ਨ ਕਿੱਦਾਂ ਦੀ ਲੱਗੀ ਤੇ ਜ਼ਰੂਰ ਲਾਈਵ ਦੇ ਵਿੱਚ ਮੇਰਾ ਜ਼ਰੂਰ ਤੁਸੀਂ ਆਪਣਾ ਜੁੜਿਓ ਜੀ ਜ਼ਰੂਰ। ਮੇਰੀ ਰਿਕੁਐਸਟ ਹੈ ਜੀ ਇਹ, ਮੈਂ ਤੁਹਾਡੇ ਨਾਲ ਪਹਿਲੀ ਵਾਰੀ ਰੂਬਰੂ ਹੋਣਾ ਹੈ ਜੀ, ਮੈਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ। ਤੇ ਇੱਧਰ ਆਪਣਾ ਜਿਹੜਾ ਪਾਠ ਹੈ ਜੀ, ਉਹਦੀ ਵੀ ਖੁਸ਼ੀ ਬਹੁਤ ਹੈ ਜੀ। ਬਾਕੀ ਜੇਕਰ ਬਾਬਾ ਜੀ ਦੀ ਇਜਾਜ਼ਤ ਹੋਈ ਤਾਂ ਫਿਰ ਆਪਾਂ ਜ਼ਰੂਰ ਲਾਈਵ ਹੋਵਾਂਗੇ, ਬਾਕੀ ਨਹੀਂ ਤਾਂ ਫਿਰ ਤੁਹਾਡੇ ਨਾਲ ਵੀਡੀਓ ਤਾਂ ਆਪਾਂ ਸ਼ੇਅਰ ਕਰਾਂਗੇ ਹੀ ਕਰਾਂਗੇ। ਤੇ ਬਾਕੀ ਆਪਾਂ ਹੁਣ ਕੱਪੜੇ ਵਗੈਰਾ ਇੱਧਰ ਇੱਕ ਬੈਗ ਤਾਂ ਹੋ ਗਿਆ ਜੀ ਰੈਡੀ, ਇੱਕ ਬੈਗ ਹੋਰ ਹੋਏਗਾ ਰੈਡੀ, ਤੇ ਦੋ ਦੋ ਬੈਗ ਲਿਜਾਣੇ ਪੈਣੇ ਨੇ ਹੋਰ ਆਪਾਂ ਨੇ, ਬਰੱਸ਼ ਵਗੈਰਾ, ਹੋਰ ਚੀਜ਼ਾਂ, ਬਹੁਤ ਚੀਜ਼ਾਂ ਹੁੰਦੀਆਂ ਨੇ। ਤੇ ਲਓ ਜੀ, ਇੱਧਰ ਆਪਣਾ ਬੈਗ ਹੋ ਗਿਆ ਰੈਡੀ ਤੇ ਹੋ ਗਿਆ ਸ਼ਾਮ ਦਾ ਟਾਈਮ। ਬਾਕੀ ਵੀਡੀਓ ਦਾ ਕਰਦੇ ਹਾਂ ਜੀ ਇੱਥੇ ਐਂਡ। ਜੇਕਰ ਵੀਡੀਓ ਵਧੀਆ ਲੱਗੀ ਤਾਂ ਆਪਣੇ ਨਾਲ ਸ਼ੇਅਰ ਜ਼ਰੂਰ ਕਰਿਓ। ਜਾਂਦੇ ਜਾਂਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.